ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਰਾਜਸਥਾਨ ਵਿੱਚ ਸਿੱਖ ਜਥੇਬੰਦੀ ਨੂੰ ਖਦਸ਼ਾ ਸੀਗਾ, ਉਹਦੇ ਮੁਤਾਬਕ ਅੱਜ ਅੱਧੀ ਰਾਤ ਨੂੰ ਤਕਰੀਬਨ ਦੋ ਢਾਈ ਵਜੇ ਦੇ ਕਰੀਬ ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਵਿਖੇ ਬੀਜੇਪੀ ਦੇ ਗੁੰਡਿਆਂ ਵੱਲੋਂ ਹਮਲਾ ਕੀਤਾ ਗਿਆ। ਕਈ ਸਿੰਘ ਜ਼ਖਮੀ ਹੋਏ, ਕਈ ਮੌਤ ਦੇ ਕਗਾਰ ਤੇ ਬੈਠੇ ਆ। ਬੜੀ ਗਹਿ ਚ ਲੜਾਈ ਹੋਈ। ਪੁਲਿਸ ਦੀ ਸ਼ਹਿ ਤੇ ਪੁਲਿਸ ਦੀ ਸ਼ਹਿ ਤੇ ਉਸ ਗੁਰਦੁਆਰਾ ਸਾਹਿਬ ਉੱਪਰ ਕਬਜ਼ਾ ਕੀਤਾ ਗਿਆ। ਬੀਬੀ ਹੁਣਾਂ ਦਾ, ਨਿਰਮਲ ਸਿੰਘ ਖਰਲੀ ਹੁਣਾਂ ਦਾ ਹਜੇ ਤੱਕ ਕੋਈ ਪਤਾ ਨਹੀਂ ਲੱਗਿਆ ਕਿ ਉਹ ਕਿੱਥੇ ਹੈ। ਕਈ ਸਿੰਘ ਹਸਪੀਟਲ 'ਚ ਹੈ, ਕਈਆਂ ਨੂੰ ਸੱਟਾਂ ਵੱਜੀਆਂ। ਸੋ ਸਾਰੀ ਸਿੱਖ ਜਥੇਬੰਦੀਆਂ, ਸਾਰੀ ਸੰਗਤਾਂ ਨੂੰ ਬੇਨਤੀ ਹੈ ਭਾਈ, ਵੱਧ ਤੋਂ ਵੱਧ ਕਮਰ ਕੱਸੇ ਕਰੋ, ਜਲਦੀ ਕਾਲ ਦਿੱਤੀ ਜਾਊਗੀ, ਸਾਰੇ ਬੰਦੇ ਆਪਾਂ ਪਹੁੰਚ ਕੇ ਗੁਰਦੁਆਰਾ ਆਜ਼ਾਦ ਕਰਾਵਾਂਗੇ। ਇਸ ਗੱਲ ਦਾ ਪਹਿਲਾਂ ਪਤਾ ਸੀਗਾ ਕਿ ਬੀਜੇਪੀ ਦੇ ਸ਼ਹਿ ਤੇ ਗੁਰਦੁਆਰੇ ਤੇ ਹਮਲਾ ਹੋਊਗਾ, ਇਸੇ ਕਰਕੇ ਸਭ ਨੂੰ ਪਹਿਲਾਂ ਇਨਫੋਰਮ ਕੀਤਾ ਗਿਆ ਸੀਗਾ। ਪਰ ਲਗਾਤਾਰ ਰਾਜਸਥਾਨ ਵਿੱਚ ਜਿਸ ਤਰ੍ਹਾਂ ਸਿੱਖਾਂ ਨਾਲ ਧੱਕੇ ਹੋ ਰਹੇ ਹੈ, ਜਿਸ ਤਰ੍ਹਾਂ ਗੁਰਧਾਮਾਂ ਤੇ ਹਮਲੇ ਹੋ ਰਹੇ ਹੈ, ਤਿਜਾਰਾ ਕਾਂਡ ਵਿੱਚ ਜੋ ਇਹਨਾਂ ਨੇ ਕਿਹਾ ਸੀ ਬੀਜੇਪੀ ਨੇ, ਅੱਜ ਪ੍ਰਤੱਖ ਨਜ਼ਰ ਆਉਣ ਲੱਗਿਆ ਵੀ ਗੁਰਦੁਆਰੇ ਤੇ ਕਿਸ ਤਰ੍ਹਾਂ ਬੀਜੇਪੀ ਦੇ ਗੁੰਡੇ ਹਮਲੇ ਕਰ ਰਹੇ ਹੈ। ਬੜੇ ਸਿੰਘ ਜ਼ਖਮੀ ਹੋਏ ਹੈ, ਕਈ ਹਸਪੀਟਲ 'ਚ ਹੈ, ਕਈਆਂ ਦਾ ਪਤਾ ਨਹੀਂ ਲੱਗ ਰਿਹਾ, ਕਈ ਲਾਪਤਾ ਹੈ। ਅਣਪਛਾਤੇ ਬੰਦੇ ਰਾਤ ਨੂੰ ਢਾਈ ਵਜੇ ਦੇ ਕਰੀਬ ਕੰਧਾਂ ਟੱਪ ਕੇ, ਪਿਛਲੀਆਂ ਕੰਧਾਂ ਟੱਪ ਕੇ ਪੁਲਿਸ ਦੀ ਪ੍ਰੈਜ਼ੈਂਸ ਦੇ ਵਿੱਚ ਅੰਦਰ ਵੜੇ ਆ, ਅੰਦਰ ਵੜ ਕੇ ਹਮਲਾ ਕੀਤਾ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਭਾਈ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ। ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਮੰਡੀ ਗੋਲੂ ਵਾਲਾ ਵਿਖੇ ਬੀਜੇਪੀ ਦੇ ਗੁੰਡਿਆਂ ਵੱਲੋਂ, ਸੰਘੀਆਂ ਦੇ ਗੁੰਡਿਆਂ ਵੱਲੋਂ ਹਮਲਾ ਕੀਤਾ ਗਿਆ। ਹਮਲੇ 'ਚ ਬੜੇ ਸਿੰਘ ਜ਼ਖਮੀ ਹੋਏ ਆ, ਕਈ ਮੌਤ ਦੇ ਸ਼ਹੀਦੀਆਂ ਦੇ ਕਗਾਰ ਤੇ ਬੈਠੇ ਆ। ਬੀਬੀ ਹਰਮੀਤ ਕੌਰ ਦਾ, ਭਾਈ ਨਿਰਮਲ ਤੇ ਖਰਲੀਆਂ ਵਰਗੇ ਸਿੰਘਾਂ ਦਾ ਕੋਈ ਪਤਾ ਨਹੀਂ ਕਿ ਉਹ ਕਿੱਥੇ ਹੈਗੇ ਆ, ਨਾ ਹੁਣ ਉਹ ਲਾਪਤਾ ਹਨ। ਸੋ ਸਾਰੀ ਸੰਗਤਾਂ ਨੂੰ ਬੇਨਤੀ ਹੈ ਭਾਈ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ, ਦੱਸੋ ਲੋਕਾਂ ਨੂੰ, ਦੱਸੋ ਵੀ ਰਾਜਸਥਾਨ 'ਚ ਕਿਸ ਤਰ੍ਹਾਂ ਬੀਜੇਪੀ ਵੱਲੋਂ ਅਟੈਕ ਕੀਤਾ ਗਿਆ ਹੈ। ਸਿੱਖ ਜਥੇਬੰਦੀਆਂ ਨੂੰ ਬੇਨਤੀ ਹੈ, ਸਿੱਖ ਜਥੇਬੰਦੀਆਂ ਨੂੰ ਬੇਨਤੀ ਹੈ ਕਿ ਸਿੱਖ ਜਥੇਬੰਦੀਆਂ ਤੁਰੰਤ ਇਕੱਠੀਆਂ ਹੋਣ ਅਤੇ ਇਹਦੇ ਬਾਰੇ ਕੋਈ ਠੋਸ ਫੈਸਲਾ ਲਿਆ ਜਾਊਗਾ। ਇੱਕ ਗੁਰਦੁਆਰਾ ਨਹੀਂ, ਹੁਣ ਕਈ ਗੁਰਦੁਆਰੇ ਅਟੈਕ ਹੋਣਗੇ। ਜੋ ਮਨਸ਼ਾ ਸੀ ਬੀਜੇਪੀ ਦੀ, ਜੋ ਗੁੰਡਿਆਂ ਦੀ ਮਨਸ਼ਾ ਸੀ ਸਰਕਾਰ ਦੀ ਵੀ ਗੁਰਦੁਆਰੇ, ਜਿੱਥੇ ਗੁਰਦੁਆਰਾ ਸਿੱਖੀ ਸਿਧਾਂਤਾਂ ਦੀ ਗੱਲ ਹੁੰਦੀ ਹੈ, ਜਿੱਥੇ ਸਿੱਖੀ ਸੰਘਰਸ਼ਾਂ ਦੀ ਗੱਲ ਹੁੰਦੀ ਹੈ, ਉਹ ਸਥਾਨ ਨੇਸਤੋ ਨਾਬੂਦ ਕਰ ਦਿੱਤੇ ਜਾਣ। ਇਹਦੇ ਤਹਿਤ ਅੱਜ ਫਿਰ ਸਵੇਰੇ ਅੱਧੀ ਰਾਤ ਨੂੰ ਸੋ ਸਾਰੀ ਸੋ ਸਾਰੀ ਜਥੇਬੰਦੀ ਬੇਨਤੀ ਹੈ ਭਾਈ, ਵੱਧ ਤੋਂ ਵੀਡੀਓ ਸ਼ੇਅਰ ਕਰੋ। ਗੁਰਦੁਆਰਾ ਲਗਾਤਾਰ ਸਿੰਘਾਂ ਦੇ ਫੋਨ ਆ ਰਹੇ ਹੈ। ਸੋ ਸਭ ਨੂੰ ਬੇਨਤੀ ਹੈ ਭਾਈ ਵੀ ਗੁੰਡਿਆਂ ਵੱਲੋਂ ਜੋ ਖਦਸ਼ਾ ਜ਼ਾਹਰ ਕੀਤਾ ਸੀ ਅਸੀਂ ਲਗਾਤਾਰ ਪਿੱਛੇ ਵੀ, ਪਰਸੋਂ ਵੀ ਕੀਤਾ ਸੀਗਾ ਕਿ ਬੀਜੇਪੀ ਨੇ ਇਹ ਧਾਰ ਲਿਆ, ਉਹਨਾਂ ਨੇ ਐਮਐਲਏ ਨੇ, ਉਹ ਗੁੰਡਿਆਂ ਨੇ ਕਿ ਗੁਰਦੁਆਰਾ ਅਟੈਕ ਕਰਾਂਗੇ। ਉਹਦੇ ਬਾਰੇ ਅਸੀਂ ਬਕਾਇਦਾ ਮੇਲ ਕੀਤੀ ਸੀਗੀ ਸੁਪਰੀਮ ਕੋਰਟ ਚੀਫ ਜਸਟਿਸ, ਸਰਕਾਰ ਨੂੰ, ਗ੍ਰਹਿ ਮੰਤਰੀ ਨੂੰ। ਇਹਦੇ ਬਾਵਜੂਦ ਜੇ ਗੁਰਦੁਆਰੇ ਤੇ ਹਮਲਾ, ਇਹ ਗੱਲ ਸਾਬਤ ਕਰਦਾ ਹੈ ਕਿ ਸਰਕਾਰ ਦੀ ਮਨਸ਼ਾ ਕੀ ਹੈ, ਸਰਕਾਰ ਕਿਸ ਤਰ੍ਹਾਂ ਗੁਰਦੁਆਰੇ ਤੇ ਕਾਬਜ਼ ਹੋ ਰਹੀ ਹੈ। ਉਹ ਗੁੰਡੇ ਗੁਰਦੁਆਰੇ ਦੇ ਅੰਦਰ ਵੜ ਚੁੱਕੇ ਆ। ਬੀਬੀ ਹਰਮੀਤ ਕੌਰ ਉਹਨਾਂ ਦਾ ਕੋਈ ਪਤਾ ਨਹੀਂ ਹੈ, ਕਈ ਸਿੰਘ ਜ਼ਖਮੀ ਹੈ ਜੋ ਉੱਥੇ ਹਸਪਤਾਲਾਂ 'ਚ ਐਡਮਿਟ ਹੈਗੇ ਆ, ਕਈ ਸ਼ਹੀਦਾਂ ਦੇ ਕਗਾਰ ਤੇ ਬੈਠੇ ਆ। ਸੋ ਭਾਈ, ਵੱਧ ਤੋਂ ਵੱਧ ਸਾਰੀ ਸੰਗਤ ਜਿਹੜੀ ਹੈ ਵੀਡੀਓ ਸ਼ੇਅਰ ਕਰੇ।
ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਮੰਡੀ ਗੋਲੂਵਾਲਾ ਰਾਜਸਥਾਨ ਵਿਖੇ ਮੌਜੂਦ ਹੈ। ਪਿਛਲੇ ਕਈ ਦਿਨਾਂ ਤੋਂ, ਕਿਉਂਕਿ ਇਸ ਸਥਾਨ ਤੋਂ ਹਮੇਸ਼ਾ ਹੀ ਸਿੱਖੀ ਸਿਧਾਂਤਾਂ ਦੀ ਗੱਲ ਹੁੰਦੀ ਹੈ। ਸਿੱਖ ਜਿੰਨੇ ਵੀ ਕਿਰਪਾਨਾਂ ਉਤਰੀਆਂ ਸਿੱਖਾਂ ਦੀਆਂ, ਦਸਤਾਰਾਂ ਲਾਹੀਆਂ, ਪੇਪਰਾਂ ਰੋਕਿਆ ਗਿਆ, ਵੋਟ ਪਾਉਣ ਤੋਂ ਰੋਕਿਆ ਗਿਆ। ਹਰ ਉਸ ਗੱਲ ਵਿੱਚ ਇੱਥੋਂ ਦੇ ਸਿੱਖਾਂ ਨੇ, ਮੰਡੀ ਗੋਲੂ ਵਾਲਾ ਬੀਬੀ ਹਰਮੀਤ ਕੌਰ ਨੇ ਬੜਾ ਵੱਡਾ ਪ੍ਰੋਟੈਸਟ ਕੀਤਾ। ਇਸ ਗੱਲ ਦਾ ਸਰਕਾਰ ਨੂੰ ਗੁੱਸਾ ਸੀਗਾ, ਬੀਜੇਪੀ ਨੂੰ ਗੁੱਸਾ ਸੀਗਾ ਕਿ ਸਿੱਖ ਜਥੇਬੰਦੀਆਂ ਸਾਡਾ ਵਿਰੋਧ ਕਰ ਰਹੀਆਂ। ਸੋ ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਮੰਡੂ ਮੰਡੀ ਗੋਲੂਵਾਲਾ ਵਿਖੇ ਰਾਤ ਢਾਈ ਵਜੇ ਅਟੈਕ ਹੋਇਆ। ਅਣਪਛਾਤੇ ਲੋਕ ਕੰਧਾਂ ਟੱਪ ਕੇ ਅੰਦਰ ਵੜੇ ਆ, ਕਈ ਸਿੰਘ ਜ਼ਖਮੀ ਹੋਏ ਆ। ਬੀਬੀ ਹਰਮੀਤ ਕੌਰ ਹੋਣੀ, ਭਾਈ ਨਿਰਮਲ ਖਰਵੀਆਂ ਲਾਪਤਾ ਹੈ, ਕੋਈ ਪਤਾ ਨਹੀਂ ਲੱਗ ਰਿਹਾ। ਪੁਲਿਸ ਦੀ ਸ਼ਹਿ ਤੇ, ਸਰਕਾਰ ਦੀ ਸ਼ਹਿ ਤੇ ਕਹਿਣ ਦੇ ਬਾਵਜੂਦ ਜੋ ਅਟੈਕ ਹੋਇਆ। ਸੋ ਸਾਰਿਆਂ ਨੂੰ ਬੇਨਤੀ ਹੈ ਭਾਈ, ਵੱਧ ਤੋਂ ਵੱਧ ਸੰਗਤ ਜਿਹੜੀ ਹੈ ਉਹ ਤਿਆਰ ਬਰ ਤਿਆਰ ਹੋਵੇ, ਇਹ ਵੀਡੀਓ ਸ਼ੇਅਰ ਕਰੋ। ਸਰਕਾਰ ਦੇ ਹਰ ਕੀਤੇ ਕੰਮ ਦਾ ਮੂੰਹ ਤੋੜ ਜਵਾਬ ਦੇਵਾਂਗੇ। ਦੱਸਾਂਗੇ ਸਰਕਾਰਾਂ ਨੂੰ ਕਿ ਕਿੱਦਾਂ ਗੁਰਦੁਆਰੇ ਤੇ ਅਟੈਕ ਹੁੰਦੇ ਆ, ਕਿੱਦਾਂ ਗੁਰਦੁਆਰੇ ਤੇ ਹਮਲੇ ਹੁੰਦੇ ਆ। ਉਹਨਾਂ ਗੁੰਡਿਆਂ ਤੇ ਧਾੜਵੀਆਂ ਨੂੰ ਦੱਸਾਂਗੇ, ਜਾਨ ਦੀ ਬਾਜ਼ੀਆਂ ਲਾ ਕੇ ਦੱਸਾਂਗੇ ਜਿਨ੍ਹਾਂ ਨੇ ਗੁਰਦੁਆਰੇ ਅਟੈਕ ਕੀਤਾ ਹੈ। ਸੋ ਸਾਰੀ ਸੰਗਤਾਂ ਨੂੰ ਬੇਨਤੀ ਹੈ ਕਿ ਭਾਈ ਜਥੇਬੰਦੀਆਂ ਨੂੰ ਕਮਰ ਕੱਸੇ ਕਰੋ, ਤਿਆਰੇ ਕਰੋ, ਹਰ ਗੱਲ ਦਾ ਮੂੰਹ ਤੋੜ ਜਵਾਬ ਦੇਵਾਂਗੇ। ਅੰਦਰ ਕਿਸ ਤਰ੍ਹਾਂ ਗੁਰੂ ਸਾਹਿਬ ਦੇ ਸਰੂਪਾਂ ਦੀ ਬੇਅਦਬੀ ਹੋਈ, ਕਿਸ ਤਰ੍ਹਾਂ ਸਿੰਘਾਂ ਤੇ ਹਮਲਾ ਹੋਇਆ, ਕਿਸ ਤਰ੍ਹਾਂ ਇੱਕ ਬੀਬੀ, ਇੱਕ ਔਰਤ ਤੇ ਹਮਲਾ ਕੀਤਾ ਗਿਆ ਗੁੰਡਿਆਂ ਧਾੜਵੀਆਂ ਵੱਲੋਂ। ਸੋ ਸਭ ਨੂੰ ਬੇਨਤੀ ਹੈ ਕਿ ਭਾਈ ਇਹ ਵੀਡੀਓ ਜਿੰਨਾ ਹੋ ਸਕੇ ਸ਼ੇਅਰ ਕਰੋ। ਦੱਸੋ ਵੀ ਰਾਜਸਥਾਨ ਸਰਕਾਰ ਵਿੱਚ ਕਿਸ ਤਰ੍ਹਾਂ ਬੀਜੇਪੀ ਦੇ ਗੁੰਡਿਆਂ ਨੇ ਹਮਲਾ ਕੀਤਾ ਗੁਰਦੁਆਰੇ ਤੇ ਅੱਧੀ ਰਾਤ ਨੂੰ ਦੋ ਵਜੇ ਦੇ ਕਰੀਬ, ਕਿਸ ਤਰ੍ਹਾਂ ਸਿੰਘ ਜ਼ਖਮੀ ਕੀਤੇ ਹੈ। ਸੋ ਸਭ ਨੂੰ ਬੇਨਤੀ ਹੈ ਕਿ ਸਰਕਾਰ ਦੀ ਇਸ ਘਿਨਾਉਣੀ ਚਾਲ ਦਾ, ਗੁਰਦੁਆਰੇ ਤੇ ਹਮਲੇ ਦਾ ਮੂੰਹ ਤੋੜ ਜਵਾਬ ਦੇਣ ਵਾਸਤੇ ਸਾਰੀ ਸੰਗਤ ਲਾਮਬੰਦ ਹੋਵੇ। ਬੜੀ ਘਟੀਆ ਤੇ ਘਿਨਾਉਣੀ ਸਾਜ਼ਿਸ਼ ਦੇ ਤਹਿਤ ਇਹ ਹਮਲਾ ਕੀਤਾ ਗਿਆ ਹੈ। ਅੱਧੀ ਰਾਤ ਨੂੰ।